ਅਸੀਂ ਅੱਜ ਬਹੁਤ ਖੁਸ਼ੀ ਮਹਿਸੂਸ ਕਰ ਰਹੇ ਹਾਂ। ਪਰਮਾਤਮਾ ਦੀ ਕਿਰਪਾ ਨਾਲ, ਅਧਿਆਪਕਾਂ ਦੇ ਬੱਚਿਆਂ ਦੀ ਮਿਹਨਤ ਨਾਲ ਬੱਚਿਆਂ ਨੇ ਸਟੇਟ ਵਿੱਚੋਂ 6 ਮੈਰਿਟਸ ਲਈਆਂ ਤੇ ਇੰਨੀ ਸਾਰੇ ਇਲਾਕੇ ਦੇ ਬੱਚਿਆਂ ਨੇ ਆਪਣੇ ਸਕੂਲ ਦਾ ਨਾਮ ਰੌਸ਼ਨ ਕੀਤਾ ਤੇ ਆਪਣੇ ਮਾਂ ਪਿਓ ਦਾ। ਬੱਚਿਆਂ ਬਹੁਤ ਮਿਹਨਤ ਕੀਤੀ ਆ। ਸਾਰੇ ਬੱਚੇ ਰੈਗੂਲਰ ਸਕੂਲ ਆਉਂਦੇ ਰਹੇ ਆ। ਜਿਵੇਂ ਜਿਵੇਂ ਇਹਨਾਂ ਦੇ ਟੀਚਰ ਮਿਹਨਤ ਕਰਾਉਂਦੇ ਆ, ਨਾਲ ਨਾਲ ਮਿਹਨਤ ਕਰਦੇ ਰਹੇ ਆ। ਉਹਦੇ ਸਿੱਟੇ ਵਜੋਂ ਅੱਜ ਇਹਨਾਂ ਨੇ ਬੱਚਿਆਂ ਨੇ merit ਪ੍ਰਾਪਤ ਕੀਤੀ।
ਕੀ ਸੰਦੇਸ਼ ਦੇਣਾ ਚਾਹੋਗੇ ਬੱਚਿਆਂ ਨੂੰ?
ਮੈਂ ਇਹਨਾਂ ਨੂੰ ਸੰਦੇਸ਼ ਦਿੰਦਾ ਕਿ ਪਲੱਸ 1 'ਚ ਆਉਣ ਵਾਲੇ ਸਮੇਂ 'ਚ ਆਪਣੀ ਇਸੇ ਤਰ੍ਹਾਂ ਮਿਹਨਤ ਜਾਰੀ ਰੱਖੋ ਤਾਂ ਕਿ ਤੁਸੀਂ ਆਪਣਾ ਕੈਰੀਅਰ ਜਿਹੜਾ ਉਹ ਵਧੀਆ ਬਣਾ ਸਕੋ।
ਮੇਰਾ ਸਰ ਹਰਲੀਨ ਕੌਰ।
ਅੱਜ ਜਿਹੜਾ ਰਿਜ਼ਲਟ ਆਇਆ, ਇਸ ਬਾਰੇ ਕੀ ਕਹਿਣਾ ਚਾਹੋਗੇ?
ਸਰ, ਫਸਟ ਆਫ ਆਲ ਮੈਂ ਬਹੁਤ ਜ਼ਿਆਦਾ ਐਕਸਾਈਟਿਡ ਆ ਕਿਉਂਕਿ ਮੈਨੂੰ ਪਤਾ ਸੀ ਕਿ ਮੈਂ ਮਿਹਨਤ ਕੀਤੀ ਆ ਤੇ ਇੱਕ ਦਿਨ ਇਸ ਦਾ ਫਲ ਜ਼ਰੂਰ ਪਵੇਗਾ ਤੇ ਮੈਂ ਵੱਡੀ ਹੋ ਕੇ ਇੱਕ ਡਾਕਟਰ ਬਣਨਾ ਚਾਹੁੰਦੀ ਆ ਤੇ ਮੈਂ ਬਹੁਤ ਜ਼ਿਆਦਾ ਲੋਕਾਂ ਦੀ ਭਲਾਈ ਕਰਨਾ ਚਾਹੁੰਦੀ ਆ ਜੋ ਕਿ ਆਪਣਾ ਖੁਦ ਇਲਾਜ ਪੈਸਿਆਂ ਦੇ ਨਾਲ ਨਹੀਂ ਕਰਨਾ ਚਾਹੁੰਦੇ ਤੇ ਮੈਂ ਉਹਨਾਂ ਦਾ ਫ੍ਰੀ ਦੇ ਵਿੱਚ ਇਲਾਜ ਕਰਨਾ ਚਾਹੁੰਦੀ ਹਾਂ।
ਜੋ ਇਹਦਾ ਰਿਜ਼ਲਟ ਆਇਆ, ਇਸ ਬਾਬਤ ਕਿੰਨੀ ਕੁ ਮਿਹਨਤ ਕੀਤੀ ਗਈ ਸੀ?
ਸਰ, ਮੈਂ ਬਹੁਤ ਜ਼ਿਆਦਾ ਮਿਹਨਤ ਕੀਤੀ। ਫਸਟ ਆਫ ਆਲ ਕਿ ਸਾਡੇ ਟੀਚਰਸ ਦਾ, ਸਾਡੇ ਡਾਇਰੈਕਟਰ ਸਾਹਿਬ ਦਾ ਬਹੁਤ ਜ਼ਿਆਦਾ ਇਹਦੇ ਵਿੱਚ ਸਹਿਯੋਗ ਆ ਤੇ ਮੇਰੇ ਪੇਰੈਂਟਸ ਨੇ ਵੀ ਮੈਨੂੰ ਬਹੁਤ ਜ਼ਿਆਦਾ ਇਸ ਦੇ ਲਈ ਸਪੋਰਟ ਕੀਤਾ ਕਿ ਨਾਲ ਮੈਨੂੰ ਭਰੋਸਾ ਦਿਲਾਇਆ ਕਿ ਮੈਂ ਇਸ ਦੇ ਯੋਗ ਹੈਗੀ ਹਾਂ।
ਕਿੰਨੇ ਅੰਕ ਆਏ ਆਪਣੇ?
97%।
ਟੋਟਲ ਕਿੰਨੇ ਚੋਂ ਕਿੰਨੇ ਆਏ?
633 out of 650।
ਇਸ ਤੋਂ ਬਾਅਦ ਅੱਗੇ ਦਾ ਕੀ ਸੋਚਿਆ ਬੱਚੇ?
ਸਰ, ਮੈਂ ਵੱਡੀ ਹੋ ਕੇ ਇੱਕ ਡਾਕਟਰ ਬਣਨਾ ਚਾਹੁੰਦੀ ਹਾਂ।
628 out of 650।
ਤੁਸੀਂ ਸਟੇਟ merit ਵਿੱਚ ਆਏ ਹੋ, ਇਸ ਦੀ ਕਿੰਨੀ ਕੁ ਖੁਸ਼ੀ ਹੈ?
ਮੈਂ ਬਹੁਤ ਜ਼ਿਆਦਾ ਐਕਸਾਈਟਮੈਂਟ ਸੀਗੀ। ਮੈਂ ਬਹੁਤ ਜ਼ਿਆਦਾ ਖੁਸ਼ ਹਾਂ। ਇਹਦੇ ਵਿੱਚ director sir and my other teachers, ਬਹੁਤ ਉਹਨਾਂ ਦਾ ਸਹਿਯੋਗ ਰਿਹਾ ਅਤੇ ਮੈਨੂੰ ਪਤਾ ਸੀ ਕਿ ਮੈਂ ਬਹੁਤ ਜ਼ਿਆਦਾ ਮਿਹਨਤ ਕੀਤੀ, ਇੱਕ ਦਿਨ ਜ਼ਰੂਰ ਮਿਹਨਤ ਦਾ ਫਲ ਮਿਲਦਾ ਹੈ ਅਤੇ ਮੈਂ ਅੱਜ ਬਹੁਤ ਖੁਸ਼ ਹਾਂ।
ਭਵਿੱਖ ਵਿੱਚ ਕੀ ਕਰਨਾ ਚਾਹੋਗੇ?
ਮੈਂ MBBS doctor ਬਣਨਾ ਚਾਹੁੰਦੀ ਹਾਂ।
ਅੱਜ ਰਿਜ਼ਲਟ ਦੇ ਵਿੱਚ ਕਿੰਨੇ ਅੰਕ ਲਏ ਆ ਤੁਸੀਂ?
631।
ਕਿੰਨੇ? 631। ਕਿਹੜਾ ਰੈਂਕ ਆਇਆ?
ਰੈਂਕ 170।
ਕੀ ਮਹਿਸੂਸ ਕਰ ਰਹੇ ਜੀ ਅੱਜ?
ਬਹੁਤ ਵਧੀਆ ਲੱਗ ਰਿਹਾ ਹੈ। ਮੇਰੇ ਫਰੈਂਡਸ ਨੇ ਵੀ ਬਹੁਤ ਜ਼ਿਆਦਾ ਮੈਨੂੰ ਸਪੋਰਟ ਕੀਤੀ, ਪੇਰੈਂਟਸ ਦੇ ਨਾਲ ਨਾਲ, ਟੀਚਰਸ ਦੇ ਨਾਲ ਨਾਲ। ਬਾਕੀਆਂ ਦੇ ਮੈਨੂੰ ਪਤਾ ਨਹੀਂ, ਪਰ ਮੇਰੇ ਫਰੈਂਡਸ ਵੀ ਬਹੁਤ ਜ਼ਿਆਦਾ ਸਪੋਰਟਿਵ ਸੀ। ਉਹਨਾਂ ਨੇ ਮੈਨੂੰ ਕਿਹਾ ਕਿ ਤੇਰੀ merit ਆਏਗੀ, ਤੂੰ ਵਧੀਆ ਪੜ੍ਹਦੀ ਆ ਅਤੇ ਬਾਕੀ ਸਾਰੇ।
ਕੀ ਸੁਪਨਾ ਅੱਗੋਂ ਭਵਿੱਖ ਦੇ ਵਿੱਚ?
ਮੈਂ ਲਾਇਰ ਬਣਨਾ ਚਾਹੁੰਦੀ ਹਾਂ।
ਪੂਰਨ ਸਿੰਘ।
ਅੱਜ ਤੁਹਾਡੀ ਬੱਚੀ merit ਲਿਸਟ 'ਚ ਸਥਾਨ ਉਹਨਾਂ ਲਿਆ ਆ, ਕੀ ਮਹਿਸੂਸ ਕਰ ਰਹੇ ਜੀ?
ਸਰ, ਬਹੁਤ ਬਹੁਤ ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਵਿੱਚ ਮਹਿਕਮੇ ਵਾਲਿਆਂ ਨੂੰ ਬਹੁਤ ਬਹੁਤ ਵਧਾਈ ਹੋਵੇ। ਮੇਰੀ ਬੇਟੀ ਪੜ੍ਹਾਈ ਵਿੱਚ ਬਹੁਤ ਕਾਮਯਾਬ ਹੋਈ ਹੈ।
ਕਿੰਨਾ ਕੁ ਸਹਿਯੋਗ ਰਿਹਾ ਤੁਹਾਡਾ ਇਹ ਸਾਰੇ ਕੰਮ?
ਸਹਿਯੋਗ ਸਰ ਜੀ ਬਹੁਤ ਜ਼ਿਆਦਾ ਰਿਹਾ ਬੱਚਿਆਂ 'ਤੇ, ਅਗਾਂਹ ਆਉਣ ਵਾਲੇ ਟਾਈਮ 'ਤੇ ਸਹਿਯੋਗ ਰਹੇਗਾ।
ਅੱਜ ਜਿਹੜਾ ਸਟੇਟ ਮੈਡੀਸਨ ਨੰਬਰ ਆਇਆ ਤੁਹਾਡਾ, ਕਿੰਨੇ ਮਾਰਕਸ ਆਏ ਤੁਹਾਡੇ?
633 out of 650।
ਤੇ ਜੋ ਰਿਜ਼ਲਟ ਆਇਆ, ਉਹਦੀ ਉਮੀਦ ਕੀਤੀ ਸੀ?
ਸਰ, ਸਾਰੇ ਟੀਚਰਸ ਨੇ ਬਹੁਤ ਜ਼ਿਆਦਾ ਮਿਹਨਤ ਕਰਵਾਈ, ਸੋ ਫਿਰ ਜਿਹੜਾ ਰਿਜ਼ਲਟ ਆਇਆ ਵਾ, ਉਹਦੀ ਤਾਂ ਪੂਰੀ ਉਮੀਦ ਸੀ ਮੈਨੂੰ ਕਿ ਇੰਨਾ ਵਧੀਆ ਰਿਜ਼ਲਟ ਆਉਣਾ ਸੀ।
ਤੁਹਾਡੀ ਮਿਹਨਤ ਕਿੰਨੀ ਸੀ?
ਆਪਣੇ ਵੱਲੋਂ ਅਸੀਂ ਪੂਰੀ ਮਿਹਨਤ ਕੀਤੀ ਸੀ ਸਰ।
ਇਸ ਨਤੀਜੇ ਪਿੱਛੇ ਤੁਹਾਡੇ ਸਕੂਲ ਸਟਾਫ, ਤੁਹਾਡੇ ਅਧਿਆਪਕ ਤੇ ਤੁਹਾਡੇ ਪੇਰੈਂਟਸ ਦਾ ਕਿੰਨਾ ਕੁ ਰੋਲ ਰਿਹਾ?
ਸਾਡੇ ਜਿਹੜੇ ਡਾਇਰੈਕਟਰ ਸਰ ਕੁਲਜੀਤ ਸਿੰਘ ਬਾਠ, ਉਹਨਾਂ ਦਾ ਇਹਦੇ ਵਿੱਚ ਬਹੁਤ ਜ਼ਿਆਦਾ ਰੋਲ ਸੀ। ਉਹਨਾਂ ਨੇ ਸਾਨੂੰ ਬਹੁਤ ਜ਼ਿਆਦਾ ਮੋਟੀਵੇਟ ਕੀਤਾ, ਸਾਨੂੰ ਇੰਸਪੀਰੇਸ਼ਨ ਦਿੱਤੀ ਅਤੇ ਸਾਨੂੰ ਪੂਰਾ ਭਰੋਸਾ ਦਿਲਾਇਆ ਕਿ ਅਸੀਂ ਇਹ ਕੰਮ ਕਰ ਸਕਦੇ ਹਾਂ। ਉਸ ਤੋਂ ਬਾਅਦ ਸਾਡੇ ਸਾਰੇ ਟੀਚਰਸ ਨੇ ਵੀ ਸਾਡੇ ਨਾਲ ਬਹੁਤ ਮਿਹਨਤ ਕੀਤੀ ਸਾਰਾ ਸਾਲ।
ਇਸ ਤੋਂ ਬਾਅਦ ਫਿਊਚਰ ਦੀ ਕੀ ਪਲੈਨਿੰਗ ਹੈ?
ਮੈਂ ਇੰਜੀਨੀਅਰਿੰਗ ਕਰਨੀ ਸਰ।
ਠੀਕ।
ਮੇਰਾ ਨਾਮ ਰਾਜਪ੍ਰੀਤ ਕੌਰ।
ਜਿਹੜੀ merit ਲਿਸਟ ਵਿੱਚ ਕਿੰਨਾ ਰੈਂਕ ਰਿਹਾ ਤੁਹਾਡਾ, ਕਿੰਨੇ ਨੰਬਰ ਲਏ?
21। ਮੇਰੇ 650 ਚੋਂ 629 ਆਏ ਆ।
ਅੱਛਾ, ਕੀ ਮਹਿਸੂਸ ਕਰ ਰਹੇ ਜੀ ਅੱਜ?
ਮੈਂ ਬਹੁਤ ਖੁਸ਼ ਹਾਂ। ਮੈਨੂੰ ਪੂਰੀ ਉਮੀਦ ਸੀ ਕਿ ਇੰਨਾ ਵਧੀਆ ਰਿਜ਼ਲਟ ਆਊਗਾ।
ਜਾਂ ਭਵਿੱਖ ਦਾ ਕੀ ਹੈਗਾ ਆਪਣਾ ਸੁਪਨਾ?
ਮੈਂ ਇੰਜੀਨੀਅਰਿੰਗ ਕਰਨਾ ਚਾਹੁੰਦੀ ਹਾਂ। ਮੈਂ ਜੇਈ ਦਾ ਟੈਸਟ ਕਲੀਅਰ ਕਰਨਾ ਹੈ।
ਉੱਧਰ ਤੁਹਾਡਾ ਕੀ ਨਾਮ?
ਗੁਰਸਿਮਰਨ ਕੌਰ।
ਅੱਛਾ, ਕੀ ਰੈਂਕ ਰਿਹਾ ਜੀ ਤੁਹਾਡਾ?
21।
ਹਾਂਜੀ, ਕੀ ਮਹਿਸੂਸ ਕੀਤਾ ਜੀ ਅੱਜ?
ਮੈਂ ਬਹੁਤ ਖੁਸ਼ ਹਾਂ। ਇਹਦੇ ਵਿੱਚ ਸਾਡੇ ਟੀਚਰ, ਸਾਡੇ ਡਾਇਰੈਕਟਰ ਸਰ, ਸਾਰਿਆਂ ਦਾ ਬਹੁਤ ਯੋਗਦਾਨ ਆ।
ਕੀ ਅਗਾਂਹ ਭਵਿੱਖ ਦਾ ਕੀ ਆਪਣਾ?
ਮੈਂ ਡਾਕਟਰ ਬਣਨਾ ਚਾਹੁੰਦੀ ਹਾਂ MBBS।
Ajit Punjabi ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ।